ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਘਨੁੜਕੀ, ਜੋ ਕਿ ਭਵਾਨੀਗੜ੍ਹ ਤੋਂ ਨਾਭਾ ਰੋਡ ਦੇ ਉੱਤੇ ਸਥਿਤ ਹੈ ਜੀ। ਬਹੁਤ ਸੁੰਦਰ ਅਤੇ ਪਵਿੱਤਰ ਸਥਾਨ ਬਣਿਆ ਹੋਇਆ ਜੀ। ਅੱਜ ਅਸੀਂ ਜਾ ਰਹੇ ਸੀ ਅੱਗੇ ਨਾਭੇ ਵੱਲ, ਤਾਂ ਚਲੋ ਸੋਚਿਆ ਵੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਚੱਲੀਏ ਜੀ। ਤੇ ਹੁਣ ਅਸੀਂ ਉੱਥੇ ਜਾ ਰਹੇ ਹਾਂ ਤੇ ਜਾ ਕੇ ਤੁਹਾਨੂੰ ਕਰਾਵਾਂਗੇ ਦਰਸ਼ਨ। ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਘਨੁੜਕੀ, ਜੋ ਦੱਸਿਆ ਤੁਹਾਨੂੰ ਆਪਾਂ ਨਾਭਾ ਤੇ ਭਵਾਨੀਗੜ੍ਹ ਦੇ ਵਿਚਾਲੇ ਸਥਿਤ ਹੈ ਜੀ। ਦੇਖੋ ਜੀ, ਆਪਾਂ ਜਾ ਰਹੇ ਹਾਂ ਅੰਦਰ। ਪਹਿਲਾਂ ਆਪਾਂ ਚੱਲਾਂਗੇ ਦਰਬਾਰ ਸਾਹਿਬ 'ਚ, ਮੱਥਾ ਟੇਕਾਂਗੇ ਤੇ ਕਰਾਂਗੇ ਦਰਸ਼ਨ ਗੁਰੂ ਸਾਹਿਬ ਦੇ। ਦੇਖੋ ਜੀ, ਬਹੁਤ ਵੱਡਾ ਅਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੇ ਬਾਬਾ ਜੀ ਵੀ ਰਹੇ ਨੇ, ਹੈਗੇ ਨੇ ਮਤਲਬ ਹੁਣ ਵੀ, ਜੋ ਕਿ ਪ੍ਰਚਾਰਕ ਨੇ। ਮੇਰੇ ਨਾਂ ਹੁਣ ਦਿਮਾਗ 'ਚੋਂ ਵਿਸਰ ਗਿਆ, ਜੇ ਕਿਸੇ ਨੂੰ ਪਤਾ ਹੋਵੇ ਕਮੈਂਟ ਕਰਕੇ ਦੱਸਿਓ। ਸਾਰੇ ਆਏ ਹੋਏ ਨੇ ਅੱਜ। ਬੱਚੇ ਵੀ ਫਰੀ, ਛੁੱਟੀ ਸੰਡੇ ਸੀ ਅੱਜ ਸਾਰਿਆਂ ਨੂੰ। ਸੀਆ, ਨੈਰਾ, ਦਿਲਪ੍ਰੀਤ, ਮੈਂ, ਗੁਰਧਿਆਨ, ਗਗਨ, ਕਿਰਨਾ ਸਾਰੇ ਆਏ ਸੀਗੇ ਜੀਪ ਲੈ ਕੇ। ਪਹਿਲਾਂ ਸਲਾਹ ਸੀ ਮੋਟਰਸਾਈਕਲਾਂ ਤੇ, ਸੋਚਿਆ ਮੋਟਰਸਾਈਕਲ ਤੇ ਚਲੋ ਗਰਮੀ ਹੈ, ਮੈਂ ਬਦੀਨ ਹੋਵਾਂਗੇ, ਉਹ ਤੇਲ ਤਾਂ ਉਨੀ ਮੱਚ ਜਾਂਦਾ ਹੁੰਦਾ। ਫਿਰ ਪਲਾਨ ਬਣਾਇਆ ਵੀ ਗੱਡੀ 'ਚ ਚੱਲਦੇ ਹਾਂ ਮੌਜ ਨਾਲ ਚਲੋ। ਤੇ ਹੁਣ ਲਓ ਜੀ, ਆਪਾਂ ਚੱਲੇ ਹਾਂ ਦਰਬਾਰ ਸਾਹਿਬ 'ਚ, ਅੰਦਰ ਤੁਹਾਨੂੰ ਕਰਾਵਾਂਗੇ ਦਰਸ਼ਨ ਤੇ ਨਾਲੇ ਆਪਾਂ ਨਤਮਸਤਕ ਹੋਵਾਂਗੇ, ਮੱਥਾ ਟੇਕਾਂਗੇ ਗੁਰੂ ਸਾਹਿਬ ਨੂੰ। ਦੇਖੋ ਜੀ, ਦਰਬਾਰ ਸਾਹਿਬ ਬਹੁਤ ਸੁੰਦਰ ਬਣਿਆ ਹੋਇਆ ਹੈ। ਕੋ ਦੁਪਹਿਰਾ ਟਾਈਮ ਹੋ ਚੁੱਕਿਆ, ਸੰਗਤ ਘੱਟ ਹੈ। ਤਕਰੀਬਨ 11-12 ਵੱਜ ਚੁੱਕੇ ਨੇ, ਹਾਂ 11:15 ਹੋ ਚੁੱਕੇ ਨੇ ਮੈਨੂੰ ਲੱਗਦਾ। ਹਾਂਜੀ, 11:15 ਵੱਜ ਚੁੱਕੇ ਨੇ। ਸਵੇਰੇ ਸ਼ਾਮ ਸੰਗਤ ਵੱਧ ਹੁੰਦੀ ਆ। ਲਓ ਜੀ, ਆਪਾਂ ਟੇਕਿਆ ਮੱਥਾ ਸਾਰਿਆਂ ਨੇ। ਆਉਣ ਦਾ ਅੱਜ ਮੌਕਾ ਮਿਲਿਆ ਸੀਗਾ ਵੀ ਚਲੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਚੱਲੀਏ, ਨਾਲੇ ਬਲੌਗ ਤਿਆਰ ਕਰੀਏ, ਤਾਂ ਜੋ ਹੋਰ ਆਪਣੇ ਨਾਲ ਭੈਣ ਭਰਾ ਜੁੜੇ ਹੋਏ ਨੇ ਉਹ ਵੀ ਦਰਸ਼ਨ ਕਰ ਲੈਣਗੇ, ਕਿਉਂਕਿ ਸਾਰਿਆਂ ਤੋਂ ਨਹੀਂ ਆਇਆ ਜਾਂਦਾ ਹੁੰਦਾ ਹੈ ਨਾ। ਚਲੋ ਵੀਡੀਓ ਰਾਹੀਂ ਦਰਸ਼ਨ ਕਰ ਲੈਣਗੇ। ਪਿੰਡ ਘਨੁੜਕੀ ਭਵਾਨੀਗੜ੍ਹ ਤੋਂ ਨਾਭਾ ਰੋਡ ਦੇ ਉੱਤੇ ਸਥਿਤ ਹੈ, ਸੜਕ ਦੇ ਉੱਪਰ ਹੀ ਆ। ਜੇ ਕਦੇ ਆਓ ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਲਓ ਜੀ, ਹੁਣ ਮੈਂ ਵੀ ਟੇਕਿਆ ਮੱਥਾ ਗੁਰੂ ਸਾਹਿਬ ਨੂੰ, ਲਿਆ ਆਸ਼ੀਰਵਾਦ। ਦੇਖੋ ਜੀ, ਕਿੰਨਾ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਤੇ ਹੁਣ ਚੱਲਾਂਗੇ ਆਪਾਂ ਥੱਲੇ ਜੀ, ਮੱਥਾ ਟੇਕਾਂਗੇ। ਦੇਖੋ ਨੀਚੇ ਬਹੁਤ ਸੁੰਦਰ ਬਣਿਆ ਹੋਇਆ। ਸਾਰੇ ਅਸੀਂ ਜਾ ਰਹੇ ਹਾਂ ਨੀਚੇ। ਦੇਖੋ ਜੀ, ਬਹੁਤ ਸੁੰਦਰ ਬਣਾਇਆ ਹੋਇਆ। ਦੇਖ ਰਹੇ ਹੋ ਤੁਸੀਂ, ਸ਼ਸਤਰ ਪਏ ਨੇ ਗੁਰੂ ਸਾਹਿਬ ਦੇ।
ਕਰੋ ਜੀ ਦਰਸ਼ਨ ਤੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਤੇ ਜਿਹੜੇ ਭੈਣ ਭਰਾ ਪਹਿਲਾਂ ਇੱਥੇ ਆਏ ਨੇ, ਉਹ ਵੀ ਦੱਸਿਓ ਕਮੈਂਟ ਕਰਕੇ। ਜਿਹੜੇ ਕਦੇ ਨਹੀਂ ਆਏ, ਉਹ ਵੀ ਦੱਸਿਓ ਕਮੈਂਟ ਕਰਕੇ। ਅਤੇ ਕੌਣ ਕੌਣ ਆਉਣਾ ਚਾਹੁੰਦਾ, ਉਹ ਵੀ ਦੱਸਿਓ। ਮੈਂ ਤਾਂ ਪਹਿਲੀ ਵਾਰ ਆਇਆ, ਸ਼ਾਇਦ ਗੁਰਧਿਆਨ ਹੋ ਸਕਦਾ ਪਹਿਲਾਂ ਆਇਆ ਹੋਵੇ। ਮੈਂ, ਗਗਨ ਤਾਂ ਅਸੀਂ ਪਹਿਲੀ ਵਾਰੀ ਆਏ, ਸ਼ਾਇਦ ਕਿਰਨਾ ਵੀ ਕਹਿੰਦੀ ਸ਼ਾਇਦ, ਪੱਕਾ ਨਹੀਂ ਪਤਾ ਵੀ ਪਹਿਲੀ ਵਾਰੀ ਆਈ ਆ। ਗੁਰਧਿਆਨ ਨੂੰ ਮੈਂ ਪੁੱਛਿਆ ਨਹੀਂ, ਮੈਂ ਪਹਿਲੀ ਵਾਰ ਆਇਆ ਸੀਗਾ। ਤੁਸੀਂ ਵੀ ਦੱਸਿਓ ਵੀ ਆਉਣਾ ਚਾਹੁੰਦੇ ਹੋ ਜਾਂ ਆਏ ਹੋਏ ਹੋ ਕਮੈਂਟ ਕਰਕੇ। ਲਓ ਜੀ, ਮੱਥਾ ਟੇਕਤਾ, ਹੁਣ ਆਪਾਂ ਬੈਠਾਂਗੇ 2 ਮਿੰਟ। ਬਹੁਤ ਸਕੂਨ ਮਿਲਦਾ ਧਰਮ ਸਥਾਨ ਤੇ ਜਾ ਕੇ, ਜਦੋਂ ਗੁਰਬਾਣੀ ਚੱਲਦੀ ਹੁੰਦੀ ਹੈ, ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਦਾ। ਸ਼ਬਦ ਚੱਲ ਰਹੇ ਸੀਗੇ, ਪਰ ਉਹ ਸਾਨੂੰ ਬੰਦ ਕਰਨੇ ਪੈਂਦੇ ਆਵਾਜ਼, ਕਿਉਂਕਿ ਤੁਹਾਨੂੰ ਪਤਾ ਕਾਪੀਰਾਈਟ ਵਗੈਰਾ ਦਿੱਕਤ ਆ ਜਾਂਦੀ ਆ, ਕਿਉਂਕਿ ਦੂਜੇ ਲੋਟ Song ਚੱਲ ਰਹੇ ਸੀ, ਲੈ ਲਓ ਆਪਾਂ ਧਾਰਮਿਕ ਜਿਹੜੇ ਹੁੰਦੇ ਨੇ ਆਪਣੇ ਸ਼ਬਦ ਚੱਲ ਰਹੇ ਸੀਗੇ। ਕਿਉਂਕਿ ਜੇ ਤਾਂ ਆਪ ਗੁਰਬਾਣੀ ਪੜ੍ਹਦਾ ਹੁੰਦੇ ਨੇ ਗ੍ਰੰਥੀ ਸਿੰਘ ਆਪਣੇ, ਤਾਂ ਉਹ ਤਾਂ ਕੋਈ ਦਿੱਕਤ ਨਹੀਂ ਆਉਂਦੀ, ਪਰ ਜਦੋਂ ਮਿਊਜ਼ਿਕ ਟਾਈਪ ਚੱਲਦਾ ਹੁੰਦਾ ਫਿਰ ਦਿੱਕਤ ਆ ਜਾਂਦੀ ਹੈ। ਲਓ ਜੀ, ਹੁਣ ਅਸੀਂ ਆ ਚੁੱਕੇ ਹਾਂ ਬਾਹਰੇ। ਦੇਖੋ ਜੀ, ਬਹੁਤ ਸੁੰਦਰ ਬਣਿਆ ਹੋਇਆ ਸਥਾਨ ਹੈ, ਦੇਖ ਹੀ ਰਹੇ ਹੋ ਤੁਸੀਂ। ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ, ਮਨ ਨੂੰ ਬਹੁਤ ਸਕੂਨ ਮਿਲਿਆ। ਤੇ ਲਓ ਜੀ, ਆਪਾਂ ਸਾਰਾ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾ ਦਈਏ। ਨਾਲੇ ਇਹ ਲੰਗਰ ਹਾਲ ਆ ਗਿਆ ਜੀ। ਪ੍ਰਸ਼ਾਦਾ ਛਕ ਕੇ ਆਏ ਸੀ, ਮਨ ਹੈ ਨਹੀਂ ਸੀ, ਪਰ ਬਾਬਾ ਜੀ ਨੇ ਬੇਨਤੀ ਕੀਤੀ, ਕਹਿੰਦੇ ਵੀ ਚਲੋ ਜੇ ਪ੍ਰਸ਼ਾਦਾ ਨਹੀਂ ਖਾਣਾ ਤਾਂ ਖੀਰ ਬਣੀ ਹੋਈ, ਖੀਰ ਜ਼ਰੂਰ ਖਾ ਕੇ ਜਾਇਓ। ਫਿਰ ਅਸੀਂ ਖੀਰ ਖਾਧੀ, ਕੋ ਪ੍ਰਸ਼ਾਦਾ ਸੀ ਪਿੱਛੇ ਇੱਕ ਹੋਰ ਸਥਾਨ ਤੇ ਖੜ੍ਹੇ ਸੀ, ਧਰਮ ਸਥਾਨ ਤੇ, ਉੱਥੇ ਅਸੀਂ ਖਾ ਆਏ ਸੀਗੇ। ਤਾਂ ਕਰਕੇ ਫੱਗੂਆਣਾ ਗੁਰਦੁਆਰਾ ਸਾਹਿਬ ਹੈ, ਉਹ ਵੀ ਬਲੌਗ ਆਪਾਂ ਤਿਆਰ ਕਰਿਆ, ਪਹਿਲਾਂ ਅਪਲੋਡ ਕਰਾਂਗੇ, ਉਹ ਵੀ ਦੇਖਿਓ। ਦੇਖੋ ਜੀ, ਪ੍ਰਸ਼ਾਦੇ, ਦਾਲ, ਰੋਟੀ ਲੱਸੀ ਨਾਲ ਤੇ ਨਾਲ ਖੀਰ ਸੀਗੀ। ਤੇ ਬਾਬਾ ਜੀ ਨੇ ਬੇਨਤੀ ਕੀਤੀ, ਵੈਸੇ ਵੈਸੇ ਕਿਹਾ ਸੀ ਵੀ ਚਲੋ ਜੀ ਰੋਟੀ ਖਾਧੀ ਹੋਈ ਆ, ਪ੍ਰਸ਼ਾਦੇ ਛਕੇ ਹੋਏ ਨੇ, ਉਹ ਕਹਿੰਦੇ ਵੀ ਚਲੋ ਖੀਰ ਜ਼ਰੂਰ ਖਾਓ। ਫਿਰ ਅਸੀਂ ਨੇ ਖੀਰ ਖਾਧੀ ਸਾਰਿਆਂ ਨੇ, ਬੱਚਿਆਂ ਨੇ ਵੀ ਖਾਧੀ। ਦੇਖੋ, ਬਹੁਤ ਵੱਡਾ ਤੇ ਸੁੰਦਰ ਬਣਿਆ ਹੋਇਆ ਜੀ। ਦੇਖੋ, ਇੱਧਰ ਮਾਈਆਂ ਸੇਵਾ ਕਰ ਰਹੀਆਂ ਨੇ, ਪ੍ਰਸ਼ਾਦੇ ਬਣਨ ਲੱਗ ਰਹੇ ਨੇ, ਸੇਵਾ ਕਰਦੀਆਂ ਹੋਈਆਂ ਮਾਤਾਵਾਂ। ਗੁਰਦੁਆਰਿਆਂ ਸੇਵਾ ਤਾਂ 24 ਘੰਟੇ ਚੱਲਦੀ ਰਹਿੰਦੀ ਹੈ, ਨਾ ਸੇਵਾਦਾਰਾਂ ਦੀ ਘਾਟ ਹੁੰਦੀ ਹੈ, ਹੈ ਨਾ, ਨਾ ਲੰਗਰ ਵਾਸਤੇ ਦੀ ਘਾਟ ਹੁੰਦੀ ਹੈ। ਵਾਹਿਗੁਰੂ ਦਾ ਆਸ਼ੀਰਵਾਦ ਹੀ ਹੈ ਵੀ ਤਾਂ ਗੁਰਦੁਆਰਾ ਸਾਹਿਬ 'ਚ ਲੰਗਰ 24 ਘੰਟੇ ਕਹਿੰਦਾ ਟੁੱਟ ਵਰਤਦੇ ਰਹਿੰਦੇ ਨੇ। ਇਹ ਕਿਰਪਾ ਹੀ ਹੈ ਵਾਹਿਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੀ ਅਪਾਰ ਕਿਰਪਾ ਨਾਲ ਲੰਗਰ ਜਿਹੜੇ 24 ਘੰਟੇ ਚੱਲਦੇ ਚੱਲਦੇ ਰਹਿੰਦੇ ਨੇ ਤੇ ਨਿਸ਼ਾਨ ਝੂਲਦੇ ਰਹਿੰਦੇ ਨੇ। ਜਿੱਥੇ ਗੁਰੂ ਸਾਹਿਬ ਦਾ ਨਿਸ਼ਾਨ ਝੂਲਦਾ, ਲੰਗਰ ਤਾਂ ਉੱਥੇ ਮਿਲਣਾ ਹੀ ਮਿਲਣਾ। ਲਓ ਜੀ, ਹੁਣ ਆਪਾਂ ਬੈਠ ਚੁੱਕੇ ਹਾਂ ਤੇ ਛਕਾਂਗੇ ਖੀਰ।
ਬਹੁਤ ਜ਼ਿਆਦਾ ਟੇਸਟੀ ਖੀਰ ਬਣੀ ਹੋਈ ਸੀ। ਢਿੱਡ ਭਰਿਆ ਹੋਇਆ ਸੀਗਾ ਉਹਦਾ ਖਾਣਾ, ਪਰ ਮਨ ਦੇਖ ਕੇ ਜੀ ਖਾਣ ਨੂੰ ਦਿਲ ਕਰਿਆ, ਮਨ ਨਹੀਂ ਭਰਿਆ ਉਹਦਾ ਖਾਣਾ ਖਾਣ, ਕਿਉਂਕਿ ਗੁਰੂ ਘਰਾਂ 'ਚ ਜੋ ਲੰਗਰਾਂ 'ਚ, ਵੈਸੇ ਕਿਤੇ ਵੀ ਲੰਗਰ ਕਹੀਏ ਵੀ ਚਲੋ, ਲੰਗਰ ਦਾ ਜਿਹੜਾ ਪ੍ਰਸ਼ਾਦਾ ਕੁਛ ਵੀ ਲੰਗਰ 'ਚ ਬਣਿਆ ਹੁੰਦਾ ਬਹੁਤ ਜ਼ਿਆਦਾ ਟੇਸਟੀ ਹੁੰਦਾ। ਖਾ ਕੇ ਮਨ ਨੂੰ ਇੰਨਾ ਸਕੂਨ ਮਿਲਦਾ, ਨਾ ਢਿੱਡ ਭਰੇ ਐਂ ਲਾ ਲਓ ਵੀ ਆਪਾਂ ਕਹਿੰਦੇ ਖਾਂਦੇ ਹਾਂ ਵਿਆਹ ਸ਼ਾਦੀਆਂ ਤੇਜ਼ਾਬ ਬਣ ਗਿਆ ਜੀ, ਫਲਾਨਾ ਹੋ ਗਿਆ, ਧਮਕਾ ਹੋ ਗਿਆ, ਇੱਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਨਜ਼ਾਰਾ ਆ ਜਾਂਦਾ ਖਾ ਕੇ, ਮਨ ਨੂੰ ਸਕੂਨ ਮਿਲਦਾ। ਸਾਰੇ ਅਸੀਂ ਛਕ ਰਹੇ ਹਾਂ ਜੀ, ਗੁਰਧਿਆਨ ਬਾਅਦ ਛਕੂਗਾ। ਸਾਰਿਆਂ ਨੇ ਖੀਰ ਛਕੀ, ਬਹੁਤ ਆਨੰਦ ਆਇਆ। ਬਹੁਤ ਵਧੀਆ ਲੰਗਰ ਪਾਣੀ ਤਿਆਰ ਕੀਤਾ ਹੋਇਆ ਸੀ ਸੇਵਾਦਾਰਾਂ ਨੇ। ਵਾਹਿਗੁਰੂ ਤਰੱਕੀਆਂ ਤੰਦਰੁਸਤੀਆਂ ਬਖਸ਼ੇ। ਲਓ ਜੀ, ਸਾਰੇ ਅਸੀਂ ਖੀਰ ਛਕ ਰਹੇ ਹਾਂ। ਬਹੁਤ ਸੁੰਦਰ ਸਥਾਨ ਬਣਿਆ ਹੋਇਆ, ਬਹੁਤ ਆਨੰਦ ਵੀ ਆਇਆ, ਜਾਣ ਦਾ ਮੌਕਾ ਮਿਲਿਆ ਪਹਿਲੀ ਵਾਰ, ਦਰਸ਼ਨ ਕੀਤੇ। ਤੁਸੀਂ ਵੀ ਜ਼ਰੂਰ ਪਹੁੰਚਿਓ ਅਤੇ ਜਿਹੜੇ ਪਹੁੰਚੇ ਹੋਏ ਨੇ ਉਹ ਵੀ ਦੱਸਿਓ ਕਮੈਂਟ ਕਰਕੇ ਵੀ ਕੌਣ ਕੌਣ ਇੱਥੇ ਆਇਆ ਹੋਇਆ। ਅਸੀਂ ਪਹਿਲੀ ਵਾਰ ਆਏ ਸੀਗੇ। ਲਓ ਜੀ, ਸੰਗਤ ਹੋਰ ਵੀ ਪ੍ਰਸਾਦੇ ਛਕਦੀ ਹੋਈ, ਨਾਲ ਲੱਸੀ। ਅਸੀਂ ਪਿੱਛੇ ਖੜ੍ਹੇ ਸੀ ਗੁਰਦੁਆਰਾ ਸਾਹਿਬ 'ਚ ਫੱਗੂਆਣਾ, ਉੱਥੇ ਵੀ ਲੱਸੀ ਪੀਤੀ ਸੀ, ਬਹੁਤ ਆਨੰਦ ਆਇਆ। ਬਹੁਤ ਵਧੀਆ ਗੁਰਦੁਆਰਾ ਸਾਹਿਬ 'ਚ ਤਾਂ ਆ ਕੇ ਯਾਰ ਸਕੂਨ ਬਹੁਤ ਮਿਲਦਾ, ਮੈਨੂੰ ਤਾਂ ਬਹੁਤ ਆਨੰਦ ਆਉਂਦਾ। ਅਤੇ ਗੁਰੂ ਘਰ ਦਾ ਲੰਗਰ ਛਕ ਕੇ ਤਾਂ ਕਿਆ ਬਾਤ ਹੈ। ਸਿੰਪਲ ਹੁੰਦਾ ਪਰ ਮਨ ਨੂੰ ਇੰਨਾ ਸਕੂਨ ਮਿਲਦਾ ਨਾ, ਜਿੰਨਾ ਵੀ ਕਹਿ ਦਈਏ। ਬਾਕੀ ਤੁਸੀਂ ਦੱਸਿਓ ਜੀ, ਕਿਹਨੂੰ ਕਿਹਨੂੰ ਗੁਰੂ ਘਰ ਦਾ ਲੰਗਰ ਪਸੰਦ ਆ, ਉਹ ਵੀ ਦੱਸਿਓ ਕਮੈਂਟ ਕਰਕੇ। ਮੈਨੂੰ ਤਾਂ ਬਹੁਤ ਜ਼ਿਆਦਾ ਸਕੂਨ ਮਿਲਦਾ, ਸਿੰਪਲ ਦਾਲ ਰੋਟੀ, ਕਿਆ ਬਾਤਾਂ, ਆਨੰਦ ਹੀ ਵੱਖਰਾ ਹੁੰਦਾ। ਲਓ ਜੀ, ਹੁਣ ਆਪਾਂ ਛਕ ਲਈ ਖੀਰ ਸਾਰਿਆਂ ਨੇ ਅਤੇ ਭਾਂਡੇ ਧੋਣ ਦੀ ਸੇਵਾ ਗਗਨ ਅਤੇ ਕਿਰਨਾਂ ਕਰਨਗੀਆਂ। ਉਹ ਮਾਤਾ ਕਹਿੰਦੀ ਮੈਂ ਧੋ ਦਿੰਦੀ ਹਾਂ, ਪਰ ਇਹ ਕਹਿੰਦੇ ਨਹੀਂ, ਅਸੀਂ ਚਲੋ ਇੰਨੀ ਕੁ ਸੇਵਾ ਤਾਂ ਕਰਦੀ ਹੈ ਨਾ, ਜ਼ਰੂਰੀ ਵੀ ਹੈ। ਚਲੋ ਚਲੋ ਟਾਈਮ ਦੀ ਸ਼ਾਰਟ ਹੁੰਦੀ ਹੈ, ਪਰ ਫਿਰ ਵੀ ਇਹਨਾਂ ਨੇ ਵਧੀਆ ਕਰਿਆ ਦੋਨਾਂ ਨੇ, ਸਾਰੇ ਬਰਤਨ ਧੋਤੇ ਸਾਫ਼ ਕਰੇ ਅਤੇ ਚਲੋ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਵਾਹਿਗੁਰੂ। ਜ਼ਰੂਰੀ ਹੈ ਇੰਨੀ ਕੁ ਸੇਵਾ ਵੀ ਕਰਨੀ ਚਾਹੀਦੀ ਹੈ ਕਹਿੰਦੇ ਹੈ ਨਾ। ਨਾਲ ਬੱਚੇ ਸਾਰੇ ਆਏ ਹੋਏ ਸੀਗੇ, ਬੱਚਿਆਂ ਦਾ ਵੀ ਬੜੀ ਚਲੋ ਇੰਜੋਏ ਹੋ ਗਿਆ, ਕਿਉਂ ਪੜ੍ਹਾਈਆਂ ਦਾ ਟਾਈਮ ਅੱਜ ਕੱਲ੍ਹ ਬੱਚੇ ਤੁਹਾਨੂੰ ਪਤਾ ਸਾਰਾ ਦਿਨ ਸਕੂਲਾਂ 'ਚ ਵਿਚਾਰੇ ਬੋਰ ਹੁੰਦੇ ਰਹਿੰਦੇ ਨੇ। ਇੱਕ ਦਿਨ ਹੁੰਦਾ ਚਲੋ ਕਦੇ ਬਾਹਰ ਅੰਦਰ ਵਗ ਜਾਂਦੇ ਨੇ ਬੱਚੇ ਅਤੇ ਮਾੜਾ ਮੋਟਾ ਮਨ ਨੂੰ ਹੱਸ ਖੇਡ ਲੈਂਦੇ ਨੇ। ਲਓ ਜੀ, ਬਰਤਨ ਇਹਨਾਂ ਨੇ ਸਾਫ਼ ਕਰਤੇ ਗਗਨ ਅਤੇ ਕਿਰਨਾਂ ਨੇ, ਅਤੇ ਹੁਣ ਆਪਾਂ ਚੱਲਾਂਗੇ ਇੱਥੋਂ ਅੱਗੇ ਨੂੰ। ਅੱਗੇ ਅਸੀਂ ਕਹਾਂ ਨਾਭੇ ਜਾਣਾ, ਨਾਭੇ ਵੀ ਕਈ ਧਰਮ ਸਥਾਨਾਂ ਦੇ ਦਰਸ਼ਨ ਕਰਾਂਗੇ ਅਸੀਂ, ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ। ਉਹ ਵੀ ਅਲੱਗ-ਅਲੱਗ ਬਲੌਗ ਆਪਾਂ ਅਪਲੋਡ ਕਰਾਂਗੇ ਸਾਰੇ। ਲਓ ਜੀ, ਕਰ ਲਓ ਦਰਸ਼ਨ ਇੱਕ ਵਾਰੀ ਫਿਰ। ਅਤੇ ਹੁਣ ਅਸੀਂ ਇੱਥੋਂ ਚੱਲੇ ਹਾਂ, ਆ ਜਾਣੀ ਕਿ ਅੱਗੇ ਵਾਪਸ ਨਹੀਂ, ਅਸੀਂ ਨਾਭੇ ਜਾਣਾ ਗਾ ਦੱਸਿਆ ਤੁਹਾਨੂੰ। ਅਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ, ਪਵਿੱਤਰ। ਦਰਸ਼ਨ ਕੀਤੇ, ਬਹੁਤ ਜ਼ਿਆਦਾ ਆਨੰਦ ਆਇਆ, ਮਨ ਨੂੰ ਸਕੂਨ ਮਿਲਿਆ, ਲੰਗਰ ਛਕਿਆ। ਲਓ ਜੀ, ਗੁਰਧਿਆਨ ਨੇ ਜੀਪ ਕੱਢ ਲਈ ਬਾਹਰੇ, ਹੁਣ ਅਸੀਂ ਚੱਲਦੇ ਹਾਂ।
ਤੇ ਤੁਸੀਂ ਵੀ ਜ਼ਰੂਰ ਪਹੁੰਚਿਓ ਜੇ ਹੋ ਸਕਿਆ, ਜੇ ਪਹੁੰਚੋ ਤਾਂ ਕਮੈਂਟ ਕਰਕੇ ਦੱਸਿਓ। ਤੇ ਹੁਣ ਸੋ ਤੁਸੀਂ ਲੈਣੇ ਜੀ ਆਗਿਆ, ਆਪਣੇ ਬਲੌਗ ਦੀ ਸਮਾਪਤੀ ਹੈ। ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗਦੇ ਨੇ ਇਹ ਵੀ ਦੱਸਿਆ ਕਰੋ ਕਮੈਂਟ ਕਰਕੇ। ਤੇ ਇਸ ਗੁਰਦੁਆਰਾ ਸਾਹਿਬ ਪਿੰਡ ਘਨੁੜਕੀ ਕੌਣ ਕੌਣ ਪਹੁੰਚਿਆ ਹੋਇਆ ਪਹਿਲਾਂ ਵੀ ਦੱਸਿਓ ਕਮੈਂਟ ਕਰਕੇ, ਤੇ ਕੌਣ ਕੌਣ ਆਉਣਾ ਚਾਹੁੰਦਾ ਇਹ ਵੀ ਦੱਸਿਓ। ਤੇ ਜ਼ਰੂਰ ਆਪਣੇ ਬਲੌਗ ਨੂੰ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਓ ਅਤੇ ਵੀਡੀਓ ਸ਼ੇਅਰ ਕਰਕੇ ਪੇਜ ਫੋਲੋ ਜ਼ਰੂਰ ਕਰਿਓ।